D R I inspector Manjeet Singh ਵਾਲੀ, ਉਹ ਤੇ ਕਹਿੰਦੇ ਕਿ ਸਾਢੇ ਪੰਜ ਕਿਲੋ ਹੈਰੋਇਨ ਹੀ ਗਾਇਬ ਕਰ ਗਿਆ ਵਿੱਚ, ਉਹਨੇ ਹੁਣ ਫੇਰ ਰਿਮਾਂਡ ਰਿਮਾਂਡ 'ਤੇ ਭੇਜਿਆ ਉਹਨੂੰ ਦੋ ਦਿਨਾਂ ਵਾਸਤੇ। ਇਹ ਐਡਾ ਐਡਾ ਚੱਕਰ ਕਿਵੇਂ ਚਲਾ ਜਾਂਦੇ ਆ, ਜਾਂ ਫਿਰ ਪਹਿਲਾਂ ਇਹਨਾਂ ਚੀਜ਼ਾਂ ਦਾ ਕਿਉਂ ਨਹੀਂ ਪਤਾ ਲੱਗਦਾ?
ਦੇਖੋ, ਉਸ ਇੰਸਪੈਕਟਰ ਦੀ ਮੈਂ ਕਹੂੰਗਾ ਕਿ ਬਦਕਿਸਮਤੀ ਆ, ਜਾਂ ਉਹਦੀ ਕਹਿ ਲਓ ਕਿ ਹੂੜ ਮੱਤ ਮੂੜ ਮੱਤ, ਕਿ ਉਹ ਬੰਦਾ ਡੀ ਆਰ ਆਈ 'ਚ ਲੱਗ ਗਿਆ।
ਹੂੰ ਜੀ।
ਬਹੁਤ ਤਗੜਾ ਮਹਿਕਮਾ ਹੈ ਸਰ, ਚੋਟੀ ਦਾ ਮਹਿਕਮਾ ਹੈ।
ਬੇਸ਼ੱਕ। ਹੂੰ
ਉਹਦੇ 'ਚ ਉਹ ਇੰਸਪੈਕਟਰ ਲੱਗ ਗਿਆ ਹਰਿਆਣੇ ਦਾ, ਉਹ ਮਨਜੀਤ।
ਹੂੰ
ਬਾਅਦ ਦੇ ਵਿੱਚ ਉਸ ਨੂੰ ਕੁਝ ਕੁ ਦਿਨ ਪਹਿਲਾਂ ਗ੍ਰਿਫਤਾਰ ਕੀਤਾ ਜਾਂਦਾ ਹੈ।
ਜੀ।
ਹੁਣ ਬਾਅਦ ਦੇ ਵਿੱਚ ਇਹ ਗੱਲ ਨਿਕਲੀ ਆ ਕਿ ਇਹਨਾਂ ਨੇ, ਯਾਨੀ ਕਸਟਮ ਦਾ ਜਿਹੜਾ ਗੋਦਾਮ ਸੀਗਾ, ਕਹਿ ਲਓ ਕਿ ਮਾਲਖਾਨਾ, ਉਹਦੇ ਵਿੱਚ ਇੱਕ ਰਿਕਵਰੀ ਦੀ ਹੈਰੋਇਨ ਰੱਖੀ ਸੀਗੀ ਪੰਜ ਕੇ ਸਾਢੇ ਪੰਜ।
ਹੂੰ ਹੂੰ
ਬਾਅਦ ਦੇ ਵਿੱਚ ਕੀ ਹੁੰਦਾ ਕਿ ਉਹ ਜਿਹੜੇ ਬੰਦੇ ਨੇ ਪੇਸ਼ ਕਰਨੀ ਸੀ, ਉਹਦਾ ਕੋਈ ਪਰਿਵਾਰਕ ਜੀ ਜਿਹੜਾ ਸੀਗਾ ਉਹ ਚੱਲ ਵਸਿਆ, ਉਹ ਉਧਰ ਨੂੰ ਚਲਾ ਗਿਆ ਤੇ ਇਹਨੇ ਪਿੱਛੋਂ ਚੱਕ ਕੇ ਤੇ ਮਤਲਬ ਕਿ ਉਹ ਗਾਂਹ ਤੋਰ ਦਿੱਤੀ।
ਹੂੰ ਜੀ।
ਕੋਈ ਸ਼ਾਇਦ ਰਵੀ ਨਾਂ ਦਾ ਵਿਅਕਤੀ ਹੈ ਜਿਸ ਨੂੰ ਇਸਨੇ ਦਿੱਤੀ ਕਿ ਜਾ ਕੇ ਟਪਾ ਦੇ, ਉਹ ਬੰਦਾ ਫੜਿਆ ਗਿਆ।
ਹੂੰ ਜੀ।
ਇਹ ਕਹਾਣੀ ਖੁੱਲਦੀ ਖੁੱਲਦੀ ਇੱਥੋਂ ਖੁੱਲੀ ਆ। ਪਰ ਇਹ ਚੀਜ਼ਾਂ ਜਿਹੜੀਆਂ ਨੇ ਸੁਖਮ ਸਾਹਿਬ, ਇਹ ਕੋਈ ਨਵੀਆਂ ਥੋੜੀ ਆ।
ਹੂੰ
ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਮਾਮਲੇ ਆ। ਫਿਰੋਜ਼ਪੁਰ ਦੇ ਵਿੱਚ ਇੱਕ ਹੌਲਦਾਰ ਸੀ, ਜੇ ਮੈਂ ਨਹੀਂ ਭੁੱਲਦਾ ਉਹਦਾ ਨਾਂ ਸ਼ੇਰ ਸੀ।
ਹੂੰ ਜੀ।
ਸ਼ੇਰ ਨੇ ਕੀ ਕੀਤਾ ਕਿ ਮਤਲਬ ਕਿ ਉਹ ਲਿਫਾਫਾ ਸੀਗਾ ਜਿਹੜਾ ਜਿਹਦੇ ਵਿੱਚ ਸਮਾਨ ਸੀ, ਉਦੋਂ ਬਹੁਤ ਹੈਰੋਇਨ ਜਿਹੜੀ ਸੀਗੀ ਨਾ, ਹੁਣ ਤੇ ਆਮ ਹੀ ਰਿਕਵਰੀ ਹੋ ਜਾਂਦੀ ਹੈ, ਬਹੁਤ ਘੱਟ ਸੀਗੀ।
ਜੀ। ਹੂੰ
ਤਾਂ ਉਹਨੂੰ ਪਤਾ ਸੀ ਮਹਿੰਗਾ ਸਮਾਨ ਆ, ਉਹ ਉੱਤੋਂ ਤੇ ਸੀਲ ਲੱਗੀ, ਉਹ ਹੇਠੋਂ ਪਾੜ ਪਾੜ ਕੇ ਪਾੜ ਪਾੜ ਕੇ ਤੇ ਵੇਚੀ ਗਿਆ।
ਹੂੰ
ਬਾਅਦ ਦੇ ਵਿੱਚ ਉਹਦੇ ਤੇ ਮੁਕੱਦਮਾ ਬਣਿਆ ਸੀ, ਕਈ ਸਾਲ ਪਹਿਲਾਂ ਦੀ ਗੱਲ ਹੈ, ਹੁਣ ਤਾਂ ਪਤਾ ਨਹੀਂ ਉਹਦਾ ਕੀ ਬਣਿਆ ਕੀ ਨਹੀਂ ਬਣਿਆ, ਮੈਨੂੰ ਪਤਾ ਨਹੀਂ ਹੈ।
ਜੀ।
ਤਾਂ ਉਦੋਂ ਬੜੀ ਹਲਚਲ ਹੋਈ ਕਿ ਜਦੋਂ ਪੇਸ਼ ਕਰਨੀ ਸੀ ਉਹਨਾਂ ਕਿਹਾ ਲਿਆਓ ਲਿਫਾਫਾ, ਤੇ ਜਦੋਂ ਲਿਫਾਫਾ ਚੁੱਕਿਆ ਤੇ ਲਿਫਾਫੇ ਦੇ ਵਿੱਚ ਕੱਖ ਵੀ ਨਾ, ਕਿਉਂਕਿ ਸ਼ੇਰਾ ਲੈ ਗਿਆ ਖਿੱਚ ਕੇ ਸਾਰਾ ਮਾਲ, ਉਹਨੇ ਬਾਜ਼ਾਰ 'ਚ ਚੱਕਤਾ।
ਹੂੰ ਸੀਲ ਲੱਗੀ ਰਹਿ ਗਈ ਇਕੱਲੀ। ਜੀ।
ਉਦੋਂ ਬੜੀ ਚਰਚਾ ਹੋਈ।
ਜੀ।
ਇੱਥੇ ਤੁਸੀਂ ਦੇਖਿਆ ਹੋਣਾ ਸਾਡੇ ਇੱਥੇ ਇੱਕ ਲਾਗੇ ਮਾਲਵੇ ਦਾ ਥਾਣਾ ਸੀ ਇੱਕ, ਹੁਣ ਮੈਨੂੰ ਭੁੱਲ ਗਿਆ, ਸ਼ਾਇਦ ਬਠਿੰਡੇ ਜ਼ਿਲ੍ਹੇ ਦਾ ਹੀ ਲਾ ਲਓ, ਕਿ ਉੱਥੇ ਥਾਣੇਦਾਰ ਨੇ ਸੋਨਾ ਕੱਢ ਕੇ ਮਾਲਖਾਨੇ ਚੋਂ, ਕੁੜੀ ਦਾ ਵਿਆਹ ਸੀ ਤੇ ਉਧਰ ਪਾਤਾ।
ਅੱਛਾ।
ਮੁੜ ਕੇ ਕੋਰਟ ਦੇ ਵਿੱਚ ਜਾ ਕੇ ਉਹਨੂੰ ਭਰਨਾ ਪਿਆ ਕਿ ਚਲੋ ਜੀ ਧੀ ਧਿਆਣੀ ਦਾ ਵਿਆਹ ਸੀਗਾ, ਮੈਂ ਵਰਤ ਬੈਠਾ।
ਹੂੰ
ਇਸ ਤਰ੍ਹਾਂ ਦਾ ਮਤਲਬ ਕਿ ਦੇਖੋ ਕਈ ਬੰਦੇ ਨਾ ਇਹਨਾਂ ਚੀਜ਼ਾਂ ਤੇ ਮਾਰੇ ਖੁਦਕੁਸ਼ੀਆਂ ਕਰ ਜਾਂਦੇ ਆ।
ਜੀ।
ਇਹ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਆ। ਹੁਣ ਜਿਹਦੇ ਕੋਲ ਚਾਬੀ ਫਸੇਗਾ ਤਾਂ ਉਹ, ਅੱਜ ਕੱਲ੍ਹ ਸਖਤਾਈ ਬਹੁਤ ਆ।
ਬਿਲਕੁਲ।
ਸੋ ਗੱਲ ਇਹ ਆ ਕਿ ਇਹ ਪੰਜਾਬ ਪੁਲਿਸ ਦੇ ਵਿੱਚ ਤੇ ਕਿੱਸੇ ਬਦਨਾਮ ਨੇ, ਆਮ ਨੇ।
ਬਿਲਕੁਲ ਹੁਣ ਤੇ ਹੂੰ
ਹੁਣ ਥੋੜੀ ਜਿਹੀ ਸਖਤੀ ਆ ਅੱਜ ਕੱਲ੍ਹ, ਤੁਹਾਨੂੰ ਪਤਾ ਹੀ ਆ, ਮੁਨਸ਼ੀ ਨਵੇਂ ਮੁੰਡੇ ਆ ਜਿਹੜੇ ਜਾਂ ਤਜਰਬੇਕਾਰ ਨੇ, ਉਹ ਰਿਸਕ ਨਹੀਂ ਲੈਂਦੇ ਇਹਨਾਂ ਚੀਜ਼ਾਂ ਦਾ।
ਜੀ।
ਪਰ ਇਹ ਆ ਕਿ ਮਾਲਖਾਨੇ ਚੋਂ ਜੇ ਮਾਲ ਘਟ ਗਿਆ ਤੇ ਜਿਹੜੇ ਬੰਦੇ ਕੋਲ ਕੁੰਜੀ ਆ ਉਹ ਫਸ ਗਿਆ ਸਾ।
ਫਸ ਗਿਆ ਬਿਲਕੁਲ, ਦੇਣਦਾਰੀ ਤੇ ਉਹਦੀ ਬਣ ਜਾਂਦੀ।
ਇਹ ਇਧਰੋਂ ਇਹਦੇ ਇਸ ਮਾਮਲੇ ਦੇ ਵਿੱਚ ਕਿ ਇਕੱਲਾ ਇੱਥੇ ਇਹ ਨਹੀਂ, ਪੰਜਾਬ ਪੁਲਿਸ ਦਾ ਹੀ ਨਹੀਂ ਆ, ਤੁਸੀਂ ਡੀ ਆਰ ਆਈ ਵਾਲੇ ਦੇਖ ਲਓ।
ਹੂੰ
ਇਹਦੇ 'ਚ ਇੱਕ ਗੱਲ ਜਿਹੜੀ ਆ ਉਹ ਇੱਕ ਹੋਰ ਪ੍ਰਮਾਣਿਤ ਹੁੰਦੀ ਆ ਕਿ ਫੜਿਆ ਗਿਆ ਸਮਾਨ ਫੜਿਆ ਗਿਆ ਸਮਾਨ ਅਸਲ ਦੇ ਵਿੱਚ ਸਾਰੇ ਦਾ ਸਾਰਾ ਨਹੀਂ ਪਾਇਆ ਜਾਂਦਾ, ਇਹ ਸਾਫ਼ ਹੈ।
ਜੀ। ਹੂੰ।
ਹੁਣ ਜਿਵੇਂ ਮੰਨ ਲਓ ਇੱਕ ਫੀਮ ਦੀ ਰਿਕਵਰੀ ਹੁੰਦੀ ਹੈ ਜੀ, ਫੀਮ ਦੀ ਰਿਕਵਰੀ ਹੋ ਗਈ ਕਿਤੇ ਵੀਹ ਕਿਲੋ ਦੀ, ਤਾਂ ਕੀ ਹੈ ਕਿ ਫੜਨ ਵਾਲੇ ਜਿਹੜੇ ਹੁੰਦੇ ਆ ਉਹਨਾਂ ਤੋਂ ਲੈ ਕੇ ਜਿਹੜੇ ਉੱਤੇ ਬੈਠੇ ਆ, ਕਈ ਵਾਰ ਥੋੜੀ ਥੋੜੀ ਉਹ ਵੰਡ ਲੈਂਦੇ ਆਪਸ ਦੇ ਵਿੱਚ ਕੱਢ ਕੇ।
ਜੀ। ਹੂੰ। ਹੂੰ। ਜੀ।
ਵੀਹ ਕਿਲੋ ਫੜੀ ਗਈ ਆ ਤਾਂ ਉਹਦੇ ਚ ਮਤਲਬ ਕਿ ਦੋ ਕਿਲੋ ਰੇਡ ਪਾਰਟੀ ਨੇ ਲੈ ਲਈ, ਸਾਡਾ ਹਿੱਸਾ ਜੀ, ਉੱਤੇ ਬੈਠਾ ਉਹ ਫੀਮ ਤੇ ਪੰਜਾਬੀਆਂ ਦਾ ਤੁਹਾਨੂੰ ਪਤਾ ਹੀ, ਭਾਵੇਂ ਨਾ ਵੀ ਖਾਣੀ ਹੋਵੇ ਤਾਂ ਵੀ ਕਾਗਜ਼ ਚ ਪਾ ਲੈਂਦੇ ਨੇ।
ਜੀ। ਹਾਂ, ਬਿਲਕੁਲ। ਪਵਾ ਲੈਂਦੇ, ਬਿਲਕੁਲ।
ਤਾਂ ਇਹ ਇਦਾਂ ਚੱਲਦਾ ਹੈ ਕੰਮ, ਠੀਕ ਹੈ ਨਾ ਜੀ, ਬਹੁਤ ਵਾਰੀ ਹੋਇਆ।
ਹੂੰ।
ਤੇ ਹੈਰੋਇਨ ਦਾ ਕੀ ਹੈ ਕਿ ਹੈਰੋਇਨ ਬਹੁਤ ਮਹਿੰਗੀ ਆ।
ਪਹਿਲਾਂ ਤੇ ਜ਼ਿਆਦਾ ਚੱਲਦੀ ਰਹੀਆਂ ਇਹ ਚੀਜ਼ਾਂ। ਜੀ।
ਅੱਗੇ ਤੇ ਫੀਮ ਭੁੱਕੀ ਮੈਂ ਜਿਵੇਂ ਤੁਹਾਨੂੰ ਦੱਸਿਆ ਸੀਗਾ, ਇਹ ਹੁਣ ਇਹ ਨਾ ਪੁੱਛੋ ਕਿ ਮੈਨੂੰ ਇਹਨਾਂ ਗੱਲਾਂ ਦਾ ਕਿਵੇਂ ਪਤਾ ਹੈ, ਨਹੀਂ ਤਾਂ ਮੈਨੂੰ ਮੇਰੀਆਂ ਖੁੱਚਾਂ ਕਟਾ ਦਿਓਗੇ ਤੁਸੀਂ।
ਹੂੰ। ਚਲੋ ਮੈਂ ਨਹੀਂ ਪੁੱਛਦਾ।
ਤਾਂ ਹਾਂਜੀ, ਇਹ ਇਹ ਚੀਜ਼ਾਂ ਜਿਹੜੀਆਂ ਨੇ ਉਹ ਪੁੱਛ ਲਿਓ ਪੁਲਿਸ ਵਾਲਿਆਂ ਨੂੰ ਜੇ ਮੇਰੀਆਂ ਗੱਲਾਂ ਗਲਤ ਨੇ, ਠੀਕ ਹੈ।
ਹੂੰ।
ਤਾਂ ਇਹ ਕਿਵੇਂ ਪਤਾ ਲੱਗਦੀ ਹੁਣ ਇਹ ਨਹੀਂ ਦੱਸ ਸਕਦੇ ਆਪਾਂ, ਕਿਉਂਕਿ ਇਹ ਬੜਾ ਰਾਜ਼ਦਾਰੀ ਵਾਲਾ ਮਾਮਲਾ ਹੁੰਦਾ, ਰਾਜ਼ ਕੋ ਰਾਜ਼ ਰਹਿਣੇ ਦੋ।
ਜੀ। ਰਿਸਕੀ ਕੰਮ ਹੈ ਅੱਜ ਕੱਲ੍ਹ, ਬਿਲਕੁਲ ਜੀ।
ਤਾਂ ਕਹਿਣ ਦਾ ਮਤਲਬ ਇਹ ਸਭ ਕਿ ਹੈਰੋਇਨ ਮਹਿੰਗੀ ਬੜੀ ਆ।
ਜੀ।
ਫਰਜ਼ ਕਰੋ ਕਿ ਦਸ ਕਿਲੋ ਦੀ ਰਿਕਵਰੀ ਆ, ਉਹਦੇ ਚੋਂ ਕਿਲੋ ਵੀ ਬਚ ਗਈ ਤਾਂ ਕਿਲੋ ਤੁਸੀਂ ਹਿਸਾਬ ਲਾ ਲਓ ਕਿੰਨੇ ਦੀ ਆ।
ਹੂੰ। ਜੀ।
ਤੇ ਇਸ ਕਰਕੇ ਇਹ ਵੀ ਇੱਕ ਵੱਡਾ ਪ੍ਰਸ਼ਨ ਚਿੰਨ੍ਹ ਹੈ ਕਿ ਜਿਹੜੀ ਰਿਕਵਰੀ ਹੁੰਦੀ ਆ, ਜਿੰਨੀ ਸਾਨੂੰ ਦਿਖਾਈ ਜਾਂਦੀ ਆ ਜਾਂ ਜੱਜ ਸਾਹਿਬ ਕੋਲ ਜਿਹੜਾ ਮੁਕੱਦਮਾ ਪੇਸ਼ ਕੀਤਾ ਜਾਂਦਾ, ਕਿ ਉਹ ਸਾਰੇ ਦੀ ਸਾਰੀ ਹਰ ਥਾਂ ਹਰ ਵਾਰੀ ਜਾਂਦੀ ਹੈ।
ਹੂੰ। ਜੀ।
ਜਿਵੇਂ ਆਪਾਂ ਪਿਛਲੀ ਵਾਰੀ ਗੱਲ ਕੀਤੀ ਆ, ਪਿਛਲੀ ਖਬਰ 'ਚ ਵੀ, ਕਿ ਠੀਕ ਆ ਅੱਜ ਕੱਲ੍ਹ ਪੁਲਿਸ ਆਮ ਤੌਰ ਤੇ ਰਿਸਕ ਨਹੀਂ ਲੈਂਦੀ, ਪਰ ਜਿਵੇਂ ਵੱਡੇ ਮਾਮਲੇ ਆ ਜਾਂ ਅਪਵਾਦ ਛੱਡ ਦਈਏ, ਉਹਨਾਂ ਦੇ ਵਿੱਚ ਇਹ ਚੀਜ਼ ਹੁੰਦੀ ਆ।
ਹੂੰ। ਜੀ। ਹੁੰਦੀ ਹੈ ਜੀ।
ਹੁਣ ਘੱਟ ਜ਼ਰੂਰ ਆ ਪਰ ਹੈ, ਹਲੇ ਵੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਬਿਲਕੁਲ ਬਿਲਕੁਲ, ਥੋੜ੍ਹਾ ਸੋਸ਼ਲ ਮੀਡੀਆ ਦਾ, ਸੀਸੀਟੀਵੀ ਕੈਮਰੇਜ਼ ਦਾ ਹੈਗਾ ਅੱਜ ਕੱਲ੍ਹ ਅਸਰ, ਪਰ ਫਿਰ ਵੀ ਚਲੋ ਸਭ ਕੁਝ ਚੱਲਦਾ। ਮਿੰਟੂ ਜੀ, ਕਈ ਸਾਰੇ ਕਮੈਂਟ ਨੇ ਦੋਸਤਾਂ ਨੇ ਪੜ੍ਹ ਲਈਏ। ਜੱਟ ਔਨ ਫਾਇਰ ਜੀ ਕਹਿੰਦੇ ਕਿ ਸਾਡੇ ਨਕੋਦਰ 'ਚ ਵੀ ਇੱਕ ਵਾਰੀ ਮਾਲਖਾਨੇ 'ਚ ਕਹਿੰਦੇ ਡੋਡੇ ਕੱਢ ਕੇ ਵੇਚ ਦਿੱਤੇ ਸੀ, ਜੱਜ ਸਾਹਿਬ ਨੇ ਸੈਰ ਕਰਦੇ ਹੋਏ ਕਹਿੰਦੇ ਫੜ ਲਏ ਸੀ।
ਐਦਾਂ ਹੁੰਦਾ ਜੀ ਆਪਣੇ।
ਜੀ।
ਹਾਂਜੀ, ਗੁਰਲਾਲ ਵੀ ਕਹਿ ਰਹੇ, ਕਹਿੰਦੇ ਮੈਂ ਵੀ ਇੱਕ ਵਾਰੀ ਮਾਲਖਾਨੇ ਚੋਂ ਕੱਢ ਲਾ। ਅੱਗੇ ਚੱਲ ਜਾਂਦਾ ਸੀਗਾ ਜੀ, ਮੈਂ ਜਿਵੇਂ ਤੁਹਾਨੂੰ ਦੱਸਿਆ ਨਾ, ਹੁਣ ਬਹੁਤ ਸਖਤੀ ਹੈ, ਬਹੁਤ ਸਖਤੀ ਹੈ।
ਹੂੰ।
ਐਂ ਤੇ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਿੰਦਾ ਆ, ਸਾਡੇ ਗੁਆਂਢ ਚੋਂ ਨੇ ਮੰਗਲ ਸੰਧੂ ਜੀ,
ਹੂੰ।
ਸਾਬਕਾ ਡਾਇਰੈਕਟਰ ਸੀਗੇ ਖੇਤੀਬਾੜੀ ਵਾਲੇ, ਬਾਅਦ ਚ ਇਹਨਾਂ ਨੂੰ ਅਰੈਸਟ ਕੀਤਾ ਗਿਆ ਸੀ, ਤੁਹਾਨੂੰ ਯਾਦ ਹੋਏਗਾ।
ਜੀ। ਹੂੰ।
ਅੱਛਾ, ਉਹ ਕੇਸ ਇਹਨਾਂ ਦਾ ਚਲੋ ਹੋ ਗਿਆ, ਉਹਦੇ ਚੋਂ ਡਿਸਚਾਰਜ ਹੋ ਗਏ ਨੇ, ਕਲੀਨ ਚਿੱਟ ਮਿਲ ਗਈ ਇਹਨਾਂ ਨੂੰ।
ਹੂੰ।
ਜਦੋਂ ਇਹਨਾਂ ਦੇ ਘਰੇ ਰੇਡ ਵੱਜੀ ਸੀਗੀ, ਕਿਉਂਕਿ ਹੁਣ ਦੇਖੋ ਵਧੀਆ ਸ਼ਾਨੋ ਸ਼ੌਕਤ ਨਾਲ ਰਹਿਣ ਵਾਲੇ ਬੰਦੇ ਸੀਗੇ, ਡਾਇਰੈਕਟਰ ਸੀ, ਉਹ ਜੋਧੂ ਵਾਲੀ ਇੱਥੇ ਪੱਕੀ ਦੇ ਵਿੱਚ।
ਜੀ, ਡੈਜ਼ਿਗਨੇਸ਼ਨ ਵੀ ਜਿਵੇਂ ਤੁਸੀਂ ਦੱਸ ਰਹੇ ਵੱਡਾ ਸੀ। ਜੀ।
ਹਾਂਜੀ, ਤਾਂ ਗੱਲ ਇਹ ਆ ਕਿ ਬਈ ਇਹ ਮੇਰੇ ਗੁਆਂਢੀ ਹੋਣਾ। ਤੋ ਹੋਇਆ ਕੀ ਕਿ ਉਦੋਂ ਨਾ ਕੁਝ ਡਾਲਰ ਫੜੇ ਗਏ, ਕੁਝ ਮਤਲਬ ਕਿ ਜਿਊਲਰੀ ਸੀ ਉਹਨਾਂ ਦੇ ਘਰ ਦੀ ਮੰਗਲ ਸਿਉਂ ਕੇ, ਉਹ ਸਾਰਾ ਜਾ ਕੇ ਸਮਾਨ ਜਿਹੜਾ ਸੀ ਉਹ ਮਾਲਖਾਨੇ 'ਚ ਜਮ੍ਹਾਂ ਹੋ ਗਿਆ।
ਜੀ। ਹੂੰ। ਹੂੰ।
ਉੱਥੇ ਗਾਂਹ ਦੀ ਗਾਂਹ ਇੱਕ ਮੁੰਡਾ ਸੀਗਾ, ਸਿਪਾਹੀ ਸੀ ਕਿ ਹੌਲਦਾਰ ਸੀ, ਹੁਣ ਮੈਨੂੰ ਯਾਦ ਨਹੀਂ ਹੈ। ਉਹ ਡਾਇਰੈਕਟ ਭਰਤੀ ਹੋਇਆ ਸੀਗਾ ਤੇ ਕਿਸੇ ਲੀਡਰ ਦਾ ਮੁੰਡਾ ਸੀਗਾ, ਛੋਟੇ ਲੀਡਰ ਦਾ ਮੁੰਡਾ ਸੀਗਾ।
ਜੀ। ਹੂੰ।
ਤੇ ਉਹ ਮਤਲਬ ਕਿ ਉਹਦੇ 'ਚ ਇੱਕ ਉਹ ਤੇ ਇੱਕ ਇੰਚਾਰਜ ਥਾਣੇ ਦਾ, ਦੋਵੇਂ ਸਸਪੈਂਡ ਹੋਏ ਸਨ।
ਹੂੰ।
ਕਿਉਂ? ਕਿਉਂਕਿ ਸਾਰਾ ਸਮਾਨ ਡਾਲਰ ਡੂਲਰ ਜਿਹੜੇ ਸੀ ਸਾਰੇ ਨਿਕਲ ਗਏ ਸੀਗੇ ਉੱਥੋਂ। ਤਾਂ ਬੜੇ ਕਿੱਸੇ ਨੇ ਇਸ ਤਰ੍ਹਾਂ ਦੇ, ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਵਾਕਿਆ ਇਹ ਗੱਲਾਂ ਹੋਈਆਂ ਨੇ ਅੱਗੇ।
ਜੀ। ਹੂੰ। ਜੀ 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 ਬਿਲਕੁਲ ਮਿੰਟੂ ਜੀ, ਸ਼ੁਕਰੀਆ ਜੀ ਸਾਰੇ ਦੋਸਤਾਂ ਦਾ, ਫਿਰ ਤੋਂ ਸਵਾਗਤ ਹੈ ਸਾਰਿਆਂ ਦਾ। ਇੱਕ ਕਮੈਂਟ ਮੈਂ ਪੜ੍ਹ ਰਿਹਾ ਜੀ, ਥੋੜ੍ਹਾ ਜਿਹਾ ਖਬਰ ਤੋਂ ਹਟ ਕੇ ਜ਼ਰੂਰ। ਗ੍ਰੈਪੀ ਜੀ ਕਹਿ ਰਹੇ ਨੇ ਕਿ ਲਾਰੈਂਸ ਇੰਟਰਵਿਊ ਮਾਮਲੇ ਵਿੱਚ ਜੋ ਪੁਲਿਸ ਮੁਲਾਜ਼ਮਾਂ ਨੇ ਕਹਿੰਦੇ ਪੋਲੀਗ੍ਰਾਫੀ ਟੈਸਟ ਲਈ ਸਹਿਮਤੀ ਦਿੱਤੀ ਸੀ, ਉਹਨਾਂ ਨੇ ਕਹਿੰਦੇ ਕੋਰਟ ਦੇ ਵਿੱਚ ਆਪਣੀ ਟੈਸਟ ਲਈ ਸਹਿਮਤੀ ਵਾਪਸ ਲੈਣ ਲਈ ਅਰਜ਼ੀ ਲਗਾਈ ਹੈ ਹੁਣ।
ਦੇਖੋ, ਉਹਦੇ 'ਚ ਸਮਝ ਨਹੀਂ ਆ ਰਹੀ। ਪਹਿਲੀ ਗੱਲ ਤੇ ਇਹ ਆ ਕਿ ਪੋਲੀਗ੍ਰਾਫ ਟੈਸਟ ਦੀ ਜ਼ਰੂਰਤ ਕਿਉਂ ਪੈਂਦੀ ਆ? ਜਦੋਂ ਕਿਸੇ ਵੀ ਇਨਵੈਸਟੀਗੇਟਰ ਨੂੰ ਲੱਗਦਾ ਹੈ ਜਾਂ ਏਜੰਸੀ ਨੂੰ ਲੱਗਦਾ ਕਿ ਇਹ ਬੰਦਾ ਸੱਚ ਨਹੀਂ ਬੋਲ ਰਿਹਾ, ਇਹਨੂੰ ਇੰਟਰੋਗੇਟ ਦੂਜੇ ਢੰਗ ਨਾਲ ਵੀ ਨਹੀਂ ਕਰ ਸਕਦੇ, ਸਾਇੰਟੀਫਿਕ ਤਰੀਕੇ ਦੇ ਨਾਲ ਹੀ ਇਹਦੇ ਅੰਦਰੋਂ ਸੱਚ ਜਿਹੜਾ ਹੈ ਉਹ ਵੀ ਕਢਾਇਆ ਜਾ ਸਕਦਾ ਹੈ, ਤਾਂ ਪੋਲੀਗ੍ਰਾਫ ਟੈਸਟ ਦੀ ਮੰਗ ਹੁੰਦੀ ਹੈ।
ਜੀ। ਹੂੰ। ਹੂੰ।
ਪਹਿਲੀ ਗੱਲ ਤੇ ਇਹ ਕਿ ਕੀ ਪੁਲਿਸ ਪੁਲਿਸ ਨੂੰ ਸਹਿਯੋਗ ਨਹੀਂ ਕਰ ਰਹੀ?
ਜੀ।
ਤੁਹਾਡੇ ਇਸ ਕਮੈਂਟ ਦੇ ਮਤਲਬ ਕਿ ਸਵਾਲ ਦੇ ਜਵਾਬ 'ਚ ਮੈਂ ਜੇ ਕਹਾਂ।
ਹੂੰ ਹੂੰ ਬਿਲਕੁਲ ਬਿਲਕੁਲ।
ਦੂਜਾ ਕਿ ਇਹਦੇ 'ਚ ਕੰਸੈਂਟ ਜ਼ਰੂਰੀ ਹੁੰਦਾ ਸੰਬੰਧਿਤ ਵਿਅਕਤੀ ਦਾ।
ਹੂੰ।
ਹੁਣ ਪਹਿਲਾਂ ਉਹਨਾਂ ਨੇ ਕੰਸੈਂਟ ਦਿੱਤਾ ਤੇ ਫਿਰ ਕੰਸੈਂਟ ਹੁਣ ਵਾਪਸ ਲੈ ਕੇ ਕਹਿੰਦੇ ਆ ਕਿ ਸਾਨੂੰ ਪ੍ਰੈਸ਼ਰਾਈਜ਼ ਕਰ ਰਹੇ ਸੀਗੇ ਉੱਚ ਅਧਿਕਾਰੀ।
ਜੀ। ਜੀ।
ਸੋ ਪ੍ਰੈਸ਼ਰਾਈਜ਼ ਕਰਨ ਵਾਲੇ ਕੌਣ ਆ?
ਹੂੰ।
ਦੂਜਾ ਸਵਾਲ ਇਹ ਆ।
ਜੀ।
ਕਮਾਲ ਦੀ ਗੱਲ ਕਿ ਪੁਲਿਸ 'ਚ ਚੱਲ ਕੀ ਰਿਹਾ।
ਬਿਲਕੁਲ।
ਤੀਜੀ ਗੱਲ ਇਹ ਆ ਕਿ ਮੈਂ ਜਿਵੇਂ ਅੱਗੇ ਕਿਹਾ ਕਿ ਇੱਕ ਡੀਐਸਪੀ ਜਿਹੜਾ ਨੌਜਵਾਨ ਸੀਗਾ ਸੰਧੂ, ਨੌਜਵਾਨ ਡੀਐਸਪੀ, ਉਹਦੀ ਜਿਹੜੀ ਮਤਲਬ ਕਿ ਬਰਖਾਸਤਗੀ ਹੋਈ ਆ, ਉਹਨੂੰ ਲੈ ਕੇ ਵੀ ਸਵਾਲ ਨੇ ਕਿ ਅਸਲ ਦੇ ਵਿੱਚ ਉਹਨੂੰ ਬਲੀ ਦਾ ਬੱਕਰਾ ਬਣਾ ਦਿੱਤਾ ਗਿਆ, ਉਹ ਕਾਬਲ ਅਫਸਰ ਸੀਗਾ।
ਹੂੰ। ਹੂੰ। ਜੀ ਬਿਲਕੁਲ ਬਿਲਕੁਲ। ਹੂੰ।
ਮਤਲਬ ਕਿ ਇਹ ਵੀ ਚੱਲ ਰਿਹਾ, ਹਾਲਾਂਕਿ ਸਾਰੀ ਗਾਜ਼ ਹੁਣ ਤੱਕ ਉਹਦੇ ਤੇ ਡਿੱਗੀ ਆ, ਪਰ ਕਿਤੇ ਨਾ ਕਿਤੇ ਉਹ ਉਸ ਮਾਮਲੇ 'ਚ ਵੀ ਸਵਾਲ ਉੱਠਦੇ ਆ।
ਡਿੱਗੀ ਹੈ ਬਿਲਕੁਲ। ਹਾਂ, ਉਹ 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 ਆਪ ਵੀ ਅਦਾਲਤ 'ਚ ਗਿਆ ਇਸ ਮਾਮਲੇ 'ਚ।
ਹੁਣ ਇਹ ਸੱਚ ਕੀ ਆ? ਇਹਦਾ ਮਤਲਬ ਹੈ ਕਿ ਪੁਲਿਸ ਹੀ